ਤੂੰ ਤੇਰਾ ਤੇਰਾ ਤੋਲ ਗਿਆ, ਇਹ ਮੇਰਾ ਮੇਰਾ ਕਰਦੇ ਨੇ। ਦੌੜ ਲੱਗੀ ਐ ਪੈਸੇ ਦੀ, ਨਿੱਤ ਆਪਸ ਦੇ ਵਿੱਚ ਲੜਦੇ ਨੇ। ਉਹ ਦੌੜ ਲੱਗੀ ਐ ਪੈਸੇ ਦੀ, ਨਿੱਤ ਆਪਸ ਦੇ ਵਿੱਚ ਲੜਦੇ ਨੇ। ਉਲਝੀ ਪਈ ਐ ਤਾਣੀ, ਤੂੰ ਸੁਲਝਾ ਜਾ ਦੁਨੀਆ ਤੇ। ਤੂੰ ਬਾਬਾ ਨਾਨਕਾ ਫੇਰ ਦੁਬਾਰਾ ਆ ਜਾ ਦੁਨੀਆ ਤੇ। ਹੁਣ ਚਿੱਟੇ ਵਾਂਗੂ ਚਿੱਟੇ ਹੋ ਗਏ ਖੂਨ ਏ ਲੋਕਾਂ ਦੇ। ਤੂੰ ਬਾਬਾ ਨਾਨਕਾ ਫੇਰ ਦੁਬਾਰਾ ਆ ਜਾ ਦੁਨੀਆ ਤੇ। ਤੂੰ ਬਾਬਾ ਨਾਨਕਾ ਫੇਰ ਦੁਬਾਰਾ ਆ ਜਾ ਦੁਨੀਆ ਤੇ। ਤੂੰ ਬਾਬਾ ਨਾਨਕਾ ਫੇਰ ਦੁਬਾਰਾ ਆ ਜਾ ਦੁਨੀਆ ਤੇ।